ਵਿਖੇ ਜਿਹੜਾ ਹੈ ਮੱਥਾ ਟੇਕਿਆ ਹੈ ਤੇ ਇਸੇ ਦੌਰਾਨ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਜਲਦੀ ਹੀ ਤੰਦਰੁਸਤ ਹੋਣ ਅਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦੀ ਕਾਮਨਾ ਵੀ ਕੀਤੀ ਹੈ। ਖੁੱਡੀਆਂ ਨੇ ਕਿਹਾ ਕਿ ਹੁਣ ਮੁੱਖ ਮੰਤਰੀ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਕਈ ਦਿਨਾਂ ਤੋਂ ਹਸਪਤਾਲ ਦੇ ਵਿੱਚ ਦਾਖਲ ਨੇ।
ਗੁਰਦੁਆਰਾ ਸਾਹਿਬ ਸ਼ਹੀਦਾਂ, ਜਿਹਦੇ ਚ ਸੰਗਤਾਂ ਨੂੰ ਬਹੁਤ ਵੱਡੀ ਆਸਥਾ ਹੈ, ਮੇਰੀ ਵੀ ਉਹਦੇ ਵਿੱਚ ਬਹੁਤ ਵੱਡੀ ਆਸਥਾ ਹੈ। ਸੋ ਮੈਂ ਪਿੰਡ ਵੱਲੋਂ ਆਇਆ ਸੀ, ਮੇਰੇ ਤੋਂ ਤਿੰਨ ਚਾਰ ਦਿਨਾਂ ਦਾ ਪਿੰਡ ਸੀਗਾ। ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਔਰ ਸਿੰਘ ਸਾਹਿਬ ਤੋਂ ਅਰਦਾਸ ਕਿ ਸੱਚੇ ਪਾਤਸ਼ਾਹ ਅਕਾ- ਅਕਾਲ ਪੁਰਖ ਵਾਹਿਗੁਰੂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਹੜੇ ਕੁਝ ਦਿਨਾਂ ਤੋਂ ਸਿਹਤ ਦੇ ਉਹਨਾਂ ਦੀ ਨਾਸਾਜ਼ ਸੀ, ਅਹ ਹੁਣ ਠੀਕ ਵੀ ਹੈ। ਵਾਹਿਗੁਰੂ ਅਕਾਲ ਪੁਰਖ ਅੱਗੇ ਇਹੋ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ, ਉਹ ਪੰਜਾਬ ਦੇ ਲੋਕਾਂ ਦੀ ਸੇਵਾ ਅਹ ਜਿਹੜੀ ਪੂਰੀ ਤੰਦਰੁਸਤੀ ਨਾਲ ਕਰ ਸਕਣ। ਇਮਾਨਦਾਰੀ ਨਾਲ ਲੱਗੇ ਹੋਏ ਹੈ। ਇਹੋ ਜਿਹੇ ਇਨਸਾਨ ਦੀ ਸਾਰੇ ਹੀ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ। ਸੋ ਅਸੀਂ ਜੇ ਕੋਈ ਬਿਪਤਾ ਪਵੇ, ਕੋਈ ਔਖ ਦੀ ਘੜੀ ਹੋਵੇ, ਤਾਂ ਸਾਡੇ ਕੋਲ ਇੱਕੋ ਹੀ ਆਸਰਾ ਹੁੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ। ਉੱਥੇ ਆ ਕੇ ਆਪਣੀ ਅਰਦਾਸ ਬੇਨਤੀ ਕਰ ਸਕਦੇ ਹਾਂ। ਉਹਦੇ ਲਈ ਮੈਂ ਵੀ ਮੇਰਾ ਫਰਜ਼ ਹੈ, ਅਹ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ, ਸਾਡੇ ਲੀਡਰ ਹੈ, ਸਾਡੇ ਛੋਟੇ ਭਰਾ ਹੈ, ਅਹ ਉਹਨਾਂ ਨੂੰ ਵਾਹਿਗੁਰੂ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ, ਪੰਜਾਬ ਦੀ ਅਹ ਸੇਵਾ ਕਰਨ ਦਾ ਬਲ ਬਖਸ਼ੇ।
ਸਰ, ਜਿਹੜੀ ਉਹ- ਉਹਨਾਂ ਦੀ ਹੈਲਥ ਬਾਰੇ ਹੈ, ਅਪਡੇਟ ਇੰਨੀ ਨਹੀਂ ਹੋ ਰਹੀ ਜਿੰਨੀ ਚਾਹੀਦੀ ਹੈਗੀ, ਜਿੰਨਾ ਲੋਕ ਚਾਹੁੰਦੇ ਨੇ ਵੀ ਐਕਚੁਅਲੀ ਹੋਇਆ ਕੀ ਹੈ।
ਅਸਲ ਵਿੱਚ ਸਾਰਾ ਦੋ ਦਿਨ ਪਹਿਲਾਂ ਅਹ ਹਸਪਤਾਲ ਵਾਲਿਆਂ ਨੇ ਵੀ, ਪਰਿਵਾਰ ਨੇ ਵੀ ਦੱਸ ਦਿੱਤਾ ਹੈ ਕਿ ਕਿਉਂਕਿ ਉਹਨਾਂ ਨੇ ਕਿਹਾ ਵੀ ਸਭ ਕੁਝ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਕਈ ਵਾਰੀ ਡਾਕਟਰ ਸਾਹਿਬਾਨ ਹੀ ਇਹ ਕਹਿੰਦੇ ਵੀ ਦੋ ਚਾਰ ਦਿਨ ਬਹੁਤਾ ਕਿਸੇ ਨਾਲ ਬੋਲਿਆ ਚੱਲਿਆ ਨਾ।
ਕਿਉਂਕਿ ਸੂਬੇ ਦੇ ਮੁੱਖ ਮੰਤਰੀ
ਇਹ ਪਰਮਾਤਮਾ ਦੇ ਹੱਥ ਹੈ ਕਿਸੇ ਦੀ ਵੀ ਸਿਹਤ। ਮੈਂ ਇੱਥੇ ਚੰਗਾ ਭਲਾ ਖੜਾ, ਕੁਝ ਵੀ ਹੋ ਸਕਦਾ ਹੈ ਤੇ ਪਰਮਾਤਮਾ ਲੰਮਾ ਸਮਾਂ ਵੀ ਬਖਸ਼ ਸਕਦਾ, ਇਹ ਉਹਦੇ ਹੱਥ ਹੋਇਆ ਕਰਦੀ ਹੈ। ਔਰ ਸਿਹਤ ਪਹਿਲਾਂ ਜ਼ਰੂਰੀ ਵੀ ਆ, ਠੀਕ ਹੋਵੇ ਉਦੋਂ ਬਾਅਦ ਲੋਕਾਂ ਨਾਲ ਸਾਰਾ ਦਿਨ ਵਿਚਾਰ ਵਟਾਂਦਰਾ ਹੀ ਕਰਨਾ ਹੈ। ਪੰਜਾਬ ਦਾ ਫਿਕਰ ਉਸ ਇਨਸਾਨ ਨੂੰ ਬਹੁਤ ਸੀ ਤੇ ਹੈ। ਇੱਕ ਸਰ ਸਾਹਿਬ ਨੇ ਆਪ ਹੀ ਉਸ ਗੱਲ ਦਾ ਖੰਡਨ ਕਰਤਾ ਵੀ ਕੋਈ ਇਹੋ ਜਿਹੀ ਗੱਲ ਨਹੀਂ। ਇਹ ਨਾ ਵੈਸੇ ਪਤਾ ਨਹੀਂ ਕਿਉਂ ਇਸ ਗੱਲ ਦੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਰਹਿੰਦੀਆਂ। ਅਹ ਜੇ ਮੁੱਖ ਮੰਤਰੀ ਸਾਹਿਬ ਇੱਕ ਦੋ ਚਾਰ ਦਿਨ ਲਈ ਅਹ ਕੋਈ ਬਿਮਾਰੀ ਢਿੱਲੇ ਮੱਠੇ ਹੋ ਗਏ ਤੇ ਆਮ ਹੋਇਆ ਕਰਦੇ, ਹਰ ਇੱਕ ਇਨਸਾਨ ਨੂੰ ਕਦੇ ਨਾ ਕਦੇ ਇਹੋ ਜਿਹੀ ਗੱਲ ਹੋ ਜਾਂਦੀ ਹੈ। ਕੋਈ ਐਂ ਥੋੜਾ ਵੀ ਮੁੱਖ ਮੰਤਰੀ ਨੇ ਤੇ ਜੇ ਦੋ ਦਿਨ ਬਿਮਾਰ ਹੋ ਗਏ ਤੇ ਉਹਨਾਂ ਨੂੰ ਮੁੱਖ ਮੰਤਰੀ ਤੋਂ ਪਾਸੇ ਨਹੀਂ, ਮੁੱਖ ਮੰਤਰੀ ਹੈ ਪੰਜਾਬ ਦੇ ਮੁੱਖ ਮੰਤਰੀ।